ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਡੇ ਨਾਲ ਵੱਖ-ਵੱਖ ਤਰੀਕੇ ਦੇ ਆਪਣੀ ਸਿਹਤ ਦੇ ਰਿਜ਼ਲਟ ਸ਼ੇਅਰ ਕਰਦੇ ਰਹਿੰਦੇ ਆ। ਅੱਜ ਤੁਹਾਨੂੰ ਸਕਿਨ ਦੇ ਬਾਰੇ ਦੱਸਦੇ ਆ। ਇਹ ਜੋ ਵੀਡੀਓ ਦੇ ਵਿੱਚ ਨੇ, ਇਹਨਾਂ ਦਾ ਨਾਮ ਆ ਜੀ ਜੀਵਨ ਮੈਮ, ਆਸਟ੍ਰੇਲੀਆ ਤੋਂ। ਮੇਰੇ ਬਹੁਤ ਹੀ ਚੰਗੇ ਨੋਨ ਨੇ ਜੀ, ਹਰਬਾਲਾਈਫ ਕਰਕੇ ਸਾਡੇ ਬੜੇ ਵਧੀਆ ਰਿਸ਼ਤੇ ਬਣੇ ਨੇ। ਆਓ ਇਹਨਾਂ ਦਾ ਰਿਜ਼ਲਟ ਆਪਾਂ ਇਹਨਾਂ ਦੇ ਮੂੰਹੋਂ ਸੁਣਦੇ ਹਾਂ ਕਿ ਕਿੱਦਾਂ ਇਹਨਾਂ ਨੇ ਆਪਣੀ ਸਕਿਨ ਕਲੀਅਰ ਕੀਤੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, this is Jeevan here. ਤੇ ਮੈਂ ਸੋਚਿਆ ਕਿ ਮੈਂ ਆਪਣੀ ਸਕਿਨ ਦੇ ਬਾਰੇ ਅੱਜ ਸ਼ੇਅਰ ਕਰਾਂ, ਕਿਉਂਕਿ it's been a while ਕਿ ਸਕਿਨ ਦੀ ਸਟੋਰੀ ਮੈਂ ਬਹੁਤ ਘੱਟ ਸ਼ੇਅਰ ਕੀਤੀ ਹੈ ਪਿਛਲੇ ਮੈਨੂੰ ਲੱਗਦਾ 2 ਹਫ਼ਤਿਆਂ ਦੇ ਵਿੱਚ, ਕਿਉਂਕਿ ਅਸੀਂ ਟਰੈਵਲ ਕਰ ਰਹੇ ਸੀਗੇ। ਤੇ ਹੁਣ ਨੰਬਰ 1 ਤੇ ਮੈਂ ਆਪਣੀ ਜਿਹੜੀ ਸਟੋਰੀ ਹੈ ਤੁਹਾਡੇ ਨਾਲ ਰਿਜ਼ਲਟ ਸ਼ੇਅਰ ਕਰਨੇ। ਸੋ ਮੇਰੇ ਰਿਜ਼ਲਟ ਆ ਜਿਹੜੀ ਟਰਾਂਸਫਰਮੇਸ਼ਨ ਤੁਸੀਂ ਦੇਖ ਸਕਦੇ ਆ। ਮੇਰੀ ਸਕਿਨ ਬਹੁਤ ਹੀ ਜ਼ਿਆਦਾ ਅਪਸ ਐਂਡ ਡਾਊਨਸ ਦੇ ਵਿੱਚ ਗਈ ਸੀ, ਬਹੁਤ ਹੀ ਜ਼ਿਆਦਾ ਡੈਮੇਜ ਸਕਿਨ ਸੀ, ਮੇਰਾ ਫੋਰਹੈਡ ਬਹੁਤ ਹੀ ਜ਼ਿਆਦਾ ਸਕਾਰਸ ਦੇ ਨਾਲ ਭਰਿਆ ਹੋਇਆ ਸੀਗਾ। ਬਟ ਹੁਣ ਪਹਿਲਾਂ ਦੇ ਨਾਲੋਂ ਬਹੁਤ ਬਹੁਤ ਜ਼ਿਆਦਾ ਇੰਪਰੂਵਮੈਂਟ ਆ। I'm not saying ਵੀ ਬਹੁਤ ਪਰਫੈਕਟ ਸਕਿਨ ਹੋ ਗਈ, but I am improving every single day, ਕਿਉਂਕਿ ਮੈਂ ਸਕਿਨ ਦਾ ਰੋਜ਼ ਆਪਣੇ ਸਕਿਨ ਕੇਅਰ ਰੂਟੀਨ ਆ ਜਿਹੜਾ ਉਹਨੂੰ ਫੋਲੋ ਕਰਦੀ ਆ। ਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸਕਿਨ ਦੇ ਰਿਜ਼ਲਟ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਆਲਸੋ ਸਕਿਨ ਦੇ ਰਿਜ਼ਲਟ ਲੈਣ ਲਈ ਤੁਹਾਡੇ 'ਚ ਪੇਸ਼ੈਂਸ ਹੋਣਾ ਬੜਾ ਜ਼ਰੂਰੀ ਹੈ, ਸਬਰ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਆਪਾਂ ਬੜੀ ਕਾਹਲੀ ਕਰ ਜਾਂਦੇ ਹਾਂ ਜਦੋਂ ਕੋਈ ਸਕਿਨ ਪ੍ਰੋਡਕਟ ਬਾਏ ਕਰਦੇ ਹਾਂ ਕਿ ਹੁਣੇ ਰਿਜ਼ਲਟ ਆ ਜਾਣ। ਤੇ ਨੰਬਰ 2 ਤੇ ਜਿਹੜਾ ਤੁਹਾਨੂੰ ਖਾਣ ਪੀਣ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਅਸੀਂ ਤੁਹਾਨੂੰ ਦੋਨੇ ਚੀਜ਼ਾਂ ਲਈ ਗਾਈਡ ਕਰਦੇ ਹਾਂ। ਜੇ ਤੁਸੀਂ ਇੰਟਰਸਟਿਡ ਹੋ ਤਾਂ ਮੈਸੇਜ ਕਰੋ ਹੁਣੇ।